ਜੈ ਸ਼੍ਰੀ ਰਾਮ। ਅੱਜ ਫਤੇਹਪੁਰ ਕਿਕ੍ਰਟ ਯੂਥ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਸਾਡੇ ਇਲਾਕਾ ਨਰੋਟ ਜੈਮਲ ਸਿੰਘ, ਕੋਲੀਆਂ, ਪੰਮਾ ਵਿੱਚ ਜੋ ਸਥਿਤੀ ਹੜ੍ਹ ਦੀ ਬਣੀ ਹੋਈ ਹੈ, ਸਾਡੇ ਮੈਂਬਰਾਂ ਨੇ, ਫਤੇਹਪੁਰ ਕਿਕ੍ਰਟ ਯੂਥ ਕਲੱਬ ਦੇ ਸਾਰੇ ਮੈਂਬਰਾਂ ਨੇ ਸਲਾਹ ਕੀਤੀ ਹੈ ਕਿ ਕਿਸੇ ਵੀ ਲੋੜਵੰਦ ਪਰਿਵਾਰ ਨੂੰ, ਜੇ ਕਿਸੇ ਪਰਿਵਾਰ ਨੂੰ ਲੋੜ ਹੈਗੀ ਹੈ ਰਾਸ਼ਨ ਪਾਣੀ, ਹੋਰ ਕੋਈ ਸੁਵਿਧਾ ਦੀ ਲੋੜ ਆ, ਅਸੀਂ ਮੁਹੱਈਆ ਉਹਨਾਂ ਨੂੰ ਹਰ ਚੀਜ਼ ਕਰਾਵਾਂਗੇ। ਦਿੱਤੇ ਗਏ ਨੰਬਰਾਂ ਤੇ ਸਾਨੂੰ ਫੋਨ ਕਰੋ, ਭਾਵੇਂ ਦਿਨ ਕਰੋ, ਰਾਤ ਕਰੋ, ਅਸੀਂ ਉਸੇ ਵੇਲੇ ਤੁਹਾਨੂੰ ਰਾਸ਼ਨ ਪਾਣੀ, ਹੋਰ ਵੀ ਸੁਵਿਧਾ ਜਿਹੜੀ ਹੈਗੀ ਆ, ਸਾਰੀ ਪਹੁੰਚਾਵਾਂਗੇ। ਅਸੀਂ ਡਟ ਕੇ ਉਹਨਾਂ ਨਾਲ, ਹਰ ਪਰਿਵਾਰ ਦੇ ਨਾਲ ਆ, ਪ੍ਰਸ਼ਾਸਨ ਦੇ ਨਾਲ ਆ। ਸਾਡਾ ਕ੍ਰਿਕਟ ਯੂਥ ਕਲੱਬ ਜਿਹੜਾ ਫਤੇਹਪੁਰ ਹੈ, ਪ੍ਰਸ਼ਾਸਨ ਦੇ, ਸਰਕਾਰ ਦੇ ਨਾਲ ਆ। ਅਸੀਂ ਡਟ ਕੇ ਅੱਗੇ ਮਦਦ ਕਰਨ ਲਈ ਆਵਾਂਗੇ। ਕ੍ਰਿਕਟ ਯੂਥ ਕਲੱਬ ਨਰੋਟ ਜੈਮਲ ਸਿੰਘ ਫਤੇਹਪੁਰ ਦੇ ਸਾਰੇ ਵਲੰਟੀਅਰ ਸਾਥੀ ਸਵੇਰ ਤੋਂ ਹੀ ਲੱਗੇ ਹੋਏ ਆ, ਸਾਡੇ ਜਗ੍ਹਾ ਜਗ੍ਹਾ ਜਾ ਰਹੇ, ਜਿੱਥੇ ਵੀ ਹੜ੍ਹ ਆਇਆ। ਅਸੀਂ ਕਈ ਲੋਕਾਂ ਨੂੰ ਆਪਣੀ ਗੱਡੀ 'ਚ, ਪਰਸਨਲ ਗੱਡੀ 'ਚ ਆਪਣੇ ਰੈਸਕਿਊ ਕਰਕੇ ਸੇਫ ਜਗ੍ਹਾ ਤੇ ਵੀ ਪਹੁੰਚਾਇਆ। ਮੌਕੇ ਦੀ ਸਥਿਤੀ ਤੇ ਵੀ ਅਸੀਂ ਗਏ ਹਾਂ ਔਰ ਲੋਕਾਂ ਨੂੰ ਕਹਿ ਕੇ ਆਏ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਲੋੜ ਪੈਂਦੀ ਹੈ, ਕਿਸ ਲਈ ਪੈਂਦੀ ਹੈ, ਰਾਸ਼ਨ ਪਾਣੀ, ਕੋਈ ਹੋਰ ਵੀ ਲੋੜ ਪੈਂਦੀ ਹੈ, ਸਾਡਾ ਫਤੇਹਪੁਰ ਕਿਕ੍ਰਟ ਯੂਥ ਕਲੱਬ ਨਰੋਟ ਜੈਮਲ ਸਿੰਘ ਉਹਨਾਂ ਦੇ ਨਾਲ ਹੈ। ਅਸੀਂ ਹਰ ਚੀਜ਼ ਉਹਨਾਂ ਨੂੰ ਜਿਹੜੀ ਮੁਹੱਈਆ ਕਰਾਵਾਂਗੇ। ਸਾਨੂੰ ਦਿੱਤੇ ਗਏ ਨੰਬਰਾਂ ਤੇ ਕਾਲ ਕਰੋ, ਅਸੀਂ ਜੋ ਵੀ ਉਹਨਾਂ ਨੂੰ ਸੰਭਵ ਸਹਾਇਤਾ, ਹਰ ਸੰਭਵ ਸਹਾਇਤਾ ਲਈ ਅੱਗੇ ਆਵਾਂਗੇ।